ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰ ਵੱਲੋਂ ਹਦਾਇਤਾਂ ਵਾਂ ਵੀ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ ਤੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਈ ਸਰਕਾਰੀ ਜ਼ਮੀਨਾਂ ਵਿੱਚ, ਜੋ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰ ਵੱਲੋਂ ਹਦਾਇਤਾਂ ਵਾਂ ਵੀ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ।
ਐਸਐਚਓ ਡੇਰਾ ਬਾਬਾ ਨਾਨਕ ਨੇ ਨਸ਼ਿਆਂ ਦੇ ਵਿਰੁੱਧ ਕੀਤੀ ਇੱਕ ਹੰਗਾਮੀ ਮੀਟਿੰਗ। ਇਸ ਮੀਟਿੰਗ ਵਿੱਚ ਡੇਰਾ ਬਾਬਾ ਨਾਨਕ ਦੇ ਐਮਸੀ ਹੋਏ ਸ਼ਾਮਲ। ਐਸਐਚਓ ਨੇ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਦਿੱਤੀ ਤਾੜਨਾ, ਕਿਹਾ ਕਿ ਜਿਹੜੇ ਲੋਕ ਨਸ਼ਾ ਕਰਦੇ ਹਨ ਜਾਂ ਵੇਚਦੇ ਹਨ, ਉਹਨਾਂ ਦੀਆਂ ਜਾਇਦਾਦਾਂ ਹੋਣਗੀਆਂ ਜ਼ਬਤ। ਉਹਨਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਵਿੱਚ ਨਸ਼ਾ ਬਿਲਕੁਲ ਕਰਾਂਗੇ ਖਤਮ।
ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰ ਵੱਲੋਂ ਹਦਾਇਤਾਂ ਵਾਂ ਵੀ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ ਤੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਈ ਸਰਕਾਰੀ ਜ਼ਮੀਨਾਂ ਵਿੱਚ ਘਰ ਬਣਾਏ ਹੋਏ ਹਨ, ਉਹਨਾਂ ਨੂੰ ਤਸਦੀਕ ਕਰਨਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਆ। ਇਸ ਸੰਬੰਧ ਦੇ ਵਿੱਚ ਅੱਜ 12 ਸਾਲ ਬਾਅਦ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਮਸੀ ਸਾਹਿਬ ਜਿੰਨੇ ਹੈਗੇ ਆ 13, ਇਹ ਇਲੈਕਸ਼ਨ ਹੋਈ ਆ, ਉਹਨਾਂ ਸਾਰਿਆਂ ਨੂੰ ਅੱਜ ਬੁਲਾਇਆ ਗਿਆ, ਜੀ ਆਇਆਂ ਕਿਹਾ ਗਿਆ। ਉਹਨਾਂ ਨਾਲ ਇਹ ਸਾਰੇ ਵਿਚਾਰ ਜਿਹੜੇ ਆ ਸਾਂਝੇ ਕੀਤੇ ਗਏ ਆ ਵੀ ਜੇਕਰ ਤੁਹਾਡੇ ਨਸ਼ਾ ਨਹੀਂ ਵਿਕ ਰਿਹਾ ਤੇ ਸਾਨੂੰ ਸਰਟੀਫਿਕੇਟ ਦਿਓ, ਜੇ ਵਿਕਦਾ ਤੇ ਸਾਨੂੰ ਦੱਸੋ, ਜੇ ਕਿਸੇ ਨੇ ਨਸ਼ਾ ਵੇਚ ਕੇ ਜਾਇਦਾਦ ਬਣਾਈ ਹੋਈ ਆ ਉਹਦੇ ਬਾਰੇ ਵੀ ਦੱਸੋ। ਤੇ ਇਸ ਸੰਬੰਧ ਵਿੱਚ ਸਾਰੀ ਜਿਹੜੀ ਆ ਇਹ ਆਪਣੇ ਸਾਰੇ ਐਮਸੀ ਸਾਹਿਬਾਨ ਦੇ ਨਾਲ ਮੀਟਿੰਗ ਥਾਣੇ ਦੇ ਵਿੱਚ ਬੁਲਾ ਕੇ ਕੀਤੀ ਗਈ ਹੈ ਜੀ।
ਸਰ, ਜਿਹੜਾ ਹਸਪੀਟਲ ਵਿੱਚ ਗੋਲੀਆਂ ਮਿਲਦੀਆਂ, ਉਹਦੇ ਬਾਰੇ ਕੀ?
ਹਸਪੀਟਲ ਦੇ ਵਿੱਚ ਜਿਹੜੀਆਂ ਗੋਲੀਆਂ ਮਿਲਦੀਆਂ ਵਾ, ਉਹਨਾਂ ਬੰਦਿਆਂ ਦੀ ਬਕਾਇਦਾ ਆਈਡੀ ਬਣੀ ਹੋਈ ਆ। ਆਈਡੀ ਬਣ ਕੇ ਉਹ ਉਹਨਾਂ ਨੂੰ ਮਿਲਦੀਆਂ ਵਾ ਤੇ ਆਈਡੀ ਤੋਂ ਬਿਨਾਂ ਜੇਕਰ ਕੋਈ ਉੱਥੇ ਹੋਇਆ, ਉਹ ਚੈੱਕ ਕੀਤਾ ਜਾਊਗਾ। ਬਾਕੀ ਆਈਡੀ ਵਾਲਿਆਂ ਨੂੰ ਮਿਲਦੀਆਂ ਗੋਲੀਆਂ।
ਸਰ, ਕਈ ਬੰਦੇ ਜਿਹੜੇ ਗੋਲੀਆਂ ਲੈ ਕੇ ਉੱਥੇ ਮਤਲਬ ਵੇਚੀ ਜਾਂਦੇ ਬਾਹਰ ਹੀ।
ਉਹ ਮੈਂ ਵੈਸੇ ਚੈੱਕ ਕਰਦਾ ਰਹਿੰਦਾ, ਫਿਰ ਵੀ ਜੇ ਕੋਈ ਇਹੋ ਜਿਹੀ ਗੱਲ ਨੋਟਿਸ।